ਐਲਵਿਸ਼ ਯਾਦਵ ਦੀ Property ਸੀਲ ਕਰ ਦਿੱਤੀ ਹੈ। ED ਨੇ ਬਹੁਤ ਵੱਡਾ ਐਕਸ਼ਨ ਲਿਆ ਹੈ, ਇਨਫੋਰਸਮੈਂਟ ਡਾਇਰੈਕਟੋਰੇਟ ਨੇ। ਤੁਹਾਨੂੰ ਯਾਦ ਹੋਏਗਾ ਬਿਗ ਬੌਸ OTT winner ਐਲਵਿਸ਼ ਯਾਦਵ, ਜਿਹੜਾ ਕਿ ਕਾਫੀ ਸੁਰਖੀਆਂ ਦੇ ਵਿੱਚ ਸੀਗਾ, ਪਰ ਉਸ ਤੋਂ ਬਾਅਦ Singer ਫਾਜ਼ਿਲਪੁਰੀਆ ਤੇ ਐਲਵਿਸ਼ ਯਾਦਵ ਦੀਆਂ ਮੁਸ਼ਕਲਾਂ ਵੱਧ ਗਈਆਂ ਸੀਗੀਆਂ ਔਰ ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਐਲਵਿਸ਼ ਯਾਦਵ ਹੈ ਉਹ ਡਰੱਗ ਤਸਕਰੀ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਸੀਗਾ ਤੇ ਉਸ ਤੋਂ ਬਾਅਦ ਇਹ ਲਗਾਤਾਰ ਸੁਰਖੀਆਂ ਦੇ ਵਿੱਚ ਰਿਹਾ। ਫਿਲਹਾਲ ਹੁਣ ਇਹਨਾਂ ਦੋਨਾਂ ਨੂੰ ਲੈ ਕੇ, ਦੋਨੇ ਸੈਲੀਬ੍ਰਿਟੀਜ਼ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਦੋਨਾਂ ਦੀ Property ਸੀਲ ਕਰ ਦਿੱਤੀ ਹੈ। Singer ਫਾਜ਼ਿਲਪੁਰੀਆ ਦੀ ਜਿਹੜੀ Property ਹੈ ਉਹ ਸੀਲ ਕਰ ਦਿੱਤੀ ਹੈ। ED ਨੇ ਬਹੁਤ ਵੱਡਾ ਐਕਸ਼ਨ ਲਿਆ ਆ। ED ਨੇ ਇੱਕ ਵੱਡਾ ਐਕਸ਼ਨ ਲੈਂਦੇ ਹੋਏ ਐਲਵਿਸ਼ ਯਾਦਵ ਤੇ Singer ਫਾਜ਼ਿਲਪੁਰੀਆ ਦੀ ਜਿਹੜੇ ਮਨੀ ਲਾਂਡਰਿੰਗ ਕੇਸ ਦੇ ਵਿੱਚ ਜਿਹੜੀ Property ਹੈ ਉਹ ਸੀਲ ਕਰ ਦਿੱਤੀ ਆ। ਕਹਿੰਦੇ ਕਿ ਗੁੜਗਾਉਂ ਦੇ ਵਿੱਚ ਫਲੈਟ ਵੀ ਹੈ ਔਰ ਇਸ ਤੋਂ ਇਲਾਵਾ ਹੋਰ ਬਹੁਤ ਕੁਝ ਹੈ। ਇਹ ਸੱਪਾਂ ਦੇ ਜ਼ਹਿਰ ਦੀ ਟ੍ਰੇਡਿੰਗ ਕਰਦੇ ਸੀਗੇ ਔਰ ਇਸ ਮਾਮਲੇ ਦੇ ਵਿੱਚ ਇਹਨਾਂ ਦੀ Property ਤੇ ਐਸੈਟਸ ਜਿਹੜੇ ਨੇ ਉੱਤਰ ਪ੍ਰਦੇਸ਼ ਅਤੇ ਹਰਿਆਣਾ ਪੁਲਿਸ ਨੇ ਸੀਲ ਕਰ ਦਿੱਤੇ ਨੇ, ਅਟੈਚ ਕੀਤੇ ਆ। PMLA provisions ਦੇ ਤਹਿਤ ਜਿਹੜਾ ਹੈ ਇਹਨਾਂ ਦੀ Property ਅਟੈਚ ਹੋਈ ਹੈ ਔਰ ਗੁੜਗਾਉਂ ਦੇ ਵਿੱਚ ਫਲੈਟ ਹੈ। ਇਸ ਤੋਂ ਇਲਾਵਾ ਹੋਰ ਬਹੁਤ ਜਗ੍ਹਾ ਦੇ ਉੱਤੇ ਇਹਨਾਂ ਦੀ Property ਸੀ ਜਿਹਨੂੰ ਅਟੈਚ ਕੀਤਾ ਆ। ED ਨੇ ਇਹ Property ਜਿਹੜਾ ਕੰਟਰੋਵਰਸ਼ੀਅਲ ਯੂਟਿਊਬ ਹੈ, ਕਿਉਂਕਿ ਕਹਿੰਦੇ ਸੀ ਕਿ ਸੱਪਾਂ ਦਾ ਜ਼ਹਿਰ ਜਿਹੜਾ ਸੀ ਐਲਵਿਸ਼ ਯਾਦਵ ਜਿਹੜਾ ਉਹਦੀ ਤਸਕਰੀ ਕਰਦਾ ਸੀਗਾ ਔਰ ਇਸ ਤੋਂ ਇਲਾਵਾ ਹੋਰ ਬਹੁਤ ਜਿਹੜੇ ਡਰੱਗ ਜਿਹੜੇ ਪੈਡਲਿੰਗ ਦੇ ਵਿੱਚ ਇਹਦਾ ਨਾਮ ਆਉਂਦਾ ਸੀਗਾ। ਉੱਤਰ ਪ੍ਰਦੇਸ਼ ਅਤੇ ਹਰਿਆਣਾ ਦੇ ਵਿੱਚ ਇਹਨਾਂ ਦੀ Property ਹੈ। ਉੱਤਰ ਪ੍ਰਦੇਸ਼ ਤੇ ਹਰਿਆਣਾ ਪੁਲਿਸ ਦੇ ਵੱਲੋਂ ਇਹ ਸੀਲ ਕੀਤੀ ਗਈ ਹੈ। ED ਨੇ ਬਕਾਇਦਾ ਜਿਹੜਾ ਆ ਇਹਨੂੰ PMLA ਦੇ ਤਹਿਤ ਜਿਹੜਾ ਅਟੈਚ ਕੀਤਾ ਆ। ਹੁਣ ਫਿਲਹਾਲ ਇਹ ਦੇਖਣਾ ਹੋਏਗਾ ਕਿ ਮਾਰਚ 17 ਨੂੰ ਨੋਇਡਾ ਪੁਲਿਸ ਨੇ ਅਰੈਸਟ ਕੀਤਾ ਸੀਗਾ ਐਲਵਿਸ਼ ਯਾਦਵ ਨੂੰ ਤੇ ਉਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਸੀਗਾ ਔਰ ਐਲਵਿਸ਼ ਯਾਦਵ ਬੜੀ ਵਾਰ Live ਹੋ ਕੇ ਵੀ ਆਏ, ਉਹ ਕੇਸ ਨਹੀਂ ਹੈ, ਮੇਰੇ ਕੋਲੇ ਕੇਸ ਨਹੀਂ ਹੋਇਆ, ਪਰ ਹੁਣ ਸੱਪਾਂ ਦੇ ਜ਼ਹਿਰ ਵਾਲੇ ਕੇਸ ਦੇ ਵਿੱਚ ਜਿਹੜਾ ਆ ਕਹਿੰਦੇ ਆ ਵੀ ਇਹਨਾਂ ਦੀ Property ਸੀਲ ਹੋ ਗਈ ਆ। ਇਸ ਤੋਂ ਇਲਾਵਾ ਇਹ ਕਿਹਾ ਜਾਂਦਾ ਕਿ ਪਾਰਟੀਆਂ ਦੇ ਵਿੱਚ ਵੇਚਦੇ ਸੀਗੇ, ਬਕਾਇਦਾ ਹਾਈ ਪ੍ਰੋਫਾਈਲ ਪਾਰਟੀ ਦੇ ਵਿੱਚ ਉਹ ਜ਼ਹਿਰ ਜਿਹੜਾ ਸੀਗਾ ਉਹਦੇ ਇੰਜੈਕਸ਼ਨ ਇੰਜੈਕਟ ਕੀਤਾ ਜਾਂਦਾ ਸੀ ਤੇ ਪੀਆ ਜਾਂਦਾ ਸੀਗਾ, ਸ਼ਾਟ ਲੈ ਜਾਂਦੇ ਸੀਗੇ। ਫਿਲਹਾਲ ਬਹੁਤ ਵੱਡੀ ਖਬਰ, Singer ਫਾਜ਼ਿਲਪੁਰੀਆ ਤੇ ਜਿਹੜਾ ਯੂਟਿਊਬਰ ਐਲਵਿਸ਼ ਯਾਦਵ ਹੈ ਇਹਨਾਂ ਦੀ Property ਨੂੰ ਸੀਲ ਕਰ ਦਿੱਤਾ ਆ। ਗੁੜਗਾਉਂ ਦੇ ਫਲੈਟਸ ਤੇ ਹੋਰ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਇਹਦੇ ਵਿੱਚ ਅਟੈਚ ਕੀਤੀਆਂ ਗਈਆਂ ਨੇ। ਸੱਪਾਂ ਦੇ ਜ਼ਹਿਰ ਦੀ ਤਸਕਰੀ ਦਾ ਮਾਮਲਾ ਆ। ਸੱਪਾਂ ਦੀ ਜ਼ਹਿਰ ਦੀ ਤਸਕਰੀ ਕਰਦੇ ਸੀਗੇ ਐਲਵਿਸ਼ ਯਾਦਵ, ਜਿਹੜਾ ਕਿ ਬਹੁਤ ਵੱਡਾ ਯੂਟਿਊਬਰ ਹੈ ਔਰ OTT big boss ਦਾ ਵਿਨਰ ਹੈ। ਸੱਪਾਂ ਦੀ ਜ਼ਹਿਰ ਮਾਮਲੇ ਦੇ ਵਿੱਚ ਹੁਣ ਇਹਨਾਂ ਦੀ Property ਨੂੰ ਸੀਲ ਕਰ ਦਿੱਤਾ ਹੈ ਔਰ ਇਹ